ਮਤਭੇਦ ਹੋਣਗੇ, ਹਜ਼ਾਰਾਂ ਹੋਣਗੇ। ਗੁਰੂ ਨਾਨਕ ਦੀ ਗੱਲ ਆ ਗਈ ਜਿੱਥੇ, ਸਾਡੀ ਹੋਂਦ ਦੀ ਗੱਲ ਆ ਗਈ, ਗੁਰਮਤਿ ਦੀ ਗੱਲ ਆ ਗਈ, ਗੁਰੂ ਦੇ ਸਿਧਾਂਤ ਦੀ ਗੱਲ ਆ ਗਈ, ਸਾਡੇ ਕੌਮੀ ਯੋਧਿਆਂ ਦੀ ਗੱਲ ਆ ਗਈ, ਸਾਡੀ ਅਣਖ ਤੇ ਗੈਰਤ ਦੀ ਗੱਲ ਆ ਗਈ, ਉੱਥੋਂ ਇਹ ਬੜੇ ਬੜੇ ਸਾਡੇ ਆਪਸੀ ਮਤਭੇਦ ਵੱਡੇ ਛੋਟੇ ਪੈ ਜਾਂਦੇ ਨੇ। ਜਦੋਂ ਹੋਂਦ ਦੇ ਲਈ ਲੜਨਾ, ਜਿਹਦੇ ਨਾਮ ਦੇ ਪਿੱਛੇ ਸਿੰਘ ਤੇ ਕੌਰ ਲੱਗਿਆ ਹੋਇਆ, ਗੁਰੂ ਨੇ ਲਾਇਆ, ਫਿਰ ਇੱਕ ਮੰਚ ਤੇ ਇਕੱਠੇ ਹੋ ਕੇ ਜੈਕਾਰਾ ਸੱਟ ਦੇਣਾ। ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਭਾਈ ਬਘੇਲ ਸਿੰਘ ਵਰਗੇ, ਸਰਦਾਰ ਚੜ੍ਹਤ ਸਿੰਘ ਸੁਕਰਚੱਕੀਏ ਵਰਗੇ, ਜਦੋਂ ਪੜ੍ਹੋਗੇ ਇਤਿਹਾਸ ਨੂੰ, ਜਦੋਂ ਸਾਡੀਆਂ 12 ਮਿਸਲਾਂ ਦਾ ਇਤਿਹਾਸ ਪੜ੍ਹੋਗੇ, ਜਦੋਂ ਸਾਡੀਆਂ ਮਿਸਲਾਂ ਦਾ ਇਤਿਹਾਸ ਪੜ੍ਹੋਗੇ, ਮਿਸਲਾਂ ਦੇ ਸਿਧਾਂਤ ਵੱਖੋ ਵੱਖ ਹੋ ਸਕਦੇ ਸੀ, ਮਿਸਲਾਂ ਦੇ ਆਪਸੀ ਵਿਚਾਰ ਵੱਖੋ ਵੱਖ ਹੋ ਸਕਦੇ ਸੀ। ਜਦੋਂ ਹਕੂਮਤ ਨਾਲ ਟੱਕਰ ਲੱਗਣ ਦਾ ਸਮਾਂ ਆਇਆ, ਜਦੋਂ ਪਤਾ ਲੱਗਦਾ ਜੱਸਾ ਸਿੰਘ ਆਹਲੂਵਾਲੀਏ ਨੂੰ, ਜੱਸਾ ਸਿੰਘ ਰਾਮਗੜ੍ਹੀਏ ਨੂੰ, ਜਦੋਂ ਬਾਬਾ ਬਘੇਲ ਸਿੰਘ ਨੂੰ, ਕਿਸੇ ਨੂੰ ਵੀ ਪਤਾ ਲੱਗਦਾ, ਚੜ੍ਹਤ ਸਿੰਘ ਸੁਕਰਚੱਕੀਏ ਨੂੰ ਪਤਾ ਲੱਗਦਾ ਵੀ ਹੁਣ ਹਕੂਮਤਾਂ ਨਾਲ ਟੱਕਰ ਲੱਗ ਗਈ ਆ ਫਲਾਣੀ ਮਿਸਲ ਦੀ, ਫੇਰ ਘੋੜਿਆਂ ਦੀਆਂ ਕਾਠੀਆਂ ਤੇ ਬੈਠੇ ਬੈਠਿਆਂ ਨੇ ਉਹ ਨਗਾਰੇ ਤੇ ਚੋਟ ਲਾ ਦੇਣੀ ਹੈ, ਨਗਾਰੇ ਤੇ ਚੋਟ ਲਾ ਦੇਈ, ਚਲੋ ਵੀ ਆਪਣੇ ਸਿੰਘ ਅੱਗੇ ਤੁਰ ਪਏ ਨੇ। ਗੱਲ ਮਿਸਲਾਂ ਦੀ ਨਹੀਂ, ਗੱਲ ਹੋਂਦ ਦੀ ਹੈ, ਗੱਲ ਹੋਂਦ ਦੀ ਹੈ। ਗੱਲ ਹੁਣ ਇਕੱਲੀ ਉਸ ਮਿਸਲ ਦੀ ਨਹੀਂ ਰਹੀ, ਗੱਲ ਹੁਣ ਤੇ ਗੁਰੂ ਨਾਨਕ ਦੇ ਫਲਸਫੇ ਦੀ ਆ ਗਈ ਹੈ, ਗੱਲ ਹੁਣ ਗੁਰੂ ਗੋਬਿੰਦ ਸਿੰਘ ਦੇ ਕੇਸਰੀ ਨਿਸ਼ਾਨ ਦੀ ਆ ਗਈ ਹੈ, ਗੱਲ ਹੁਣ ਜੈਕਾਰੇ ਤੇ ਨਗਾਰੇ ਦੀ ਆ ਗਈ ਹੈ। ਆ ਜਾਓ, ਜੈਕਾਰਾ ਲਾਓ ਤੇ ਨਗਾਰੇ ਤੇ ਚੋਟ ਲਾ ਕੇ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਨਾਲ ਤੁਰੀਏ, ਦੁਸ਼ਮਣ ਦੇ ਨਾਲ ਟੱਕਰ ਲਈਏ। ਗੱਲ ਹੁਣ ਟੱਕਰ ਦੀ ਆ ਗਈ ਹੈ। ਜੇ ਸਾਡੇ ਭਰਾ, ਸਾਡੀ ਮਿਸਲ, ਸਿੱਖ ਮਿਸਲ ਆ ਜਿਹੜੀ, ਆਓ ਅਨੰਦਪੁਰ ਸਾਹਿਬ ਤੋਂ ਲੈ ਕੇ ਆਓ ਖੈਬਰ ਤੱਕ ਦੇ ਇਤਿਹਾਸ ਨੂੰ ਦੁਹਰਾ ਦਈਏ। ਜਦੋਂ ਗੱਲ ਸਾਡੀ ਹੋਂਦ ਦੀ ਆ ਗਈ, ਅਨੰਦਪੁਰ ਸਾਹਿਬ ਤੋਂ ਲੈ ਕਰਕੇ ਖੈਬਰ ਤੱਕ ਦੇ ਇਤਿਹਾਸ ਨੂੰ, ਕਾਬਲ ਕੰਧਾਰ ਤੱਕ ਦੇ ਇਤਿਹਾਸ ਨੂੰ ਦੁਹਰਾ ਦਈਏ। ਆਓ ਕਹਿੰਦੇ ਚੱਲੀਏ ਫਿਰ। ਕਹਿੰਦੇ ਅੰਦਰ ਇੱਕ ਵਾਰ ਸਾਡੀ ਮਿਸਲ ਦੇ ਜਥੇਦਾਰ ਨੂੰ ਕਿਸੇ ਨੂੰ ਅੰਦਰ ਦੁਸ਼ਮਣਾਂ ਨੇ ਲਾਲ ਕਿਲੇ ਦੇ ਅੰਦਰ ਘੇਰਾ ਪਾਇਆ ਹੋਇਆ ਤੇ ਉਹਦੇ ਨਾਲ ਘੱਟ ਸਿੰਘ। ਜਦੋਂ ਦੂਸਰੇ ਸਿੰਘਾਂ ਨੂੰ ਪਤਾ ਲੱਗਿਆ, ਦੂਸਰੀਆਂ ਮਿਸਲਾਂ ਨੂੰ, ਬਾਹਰੋਂ ਆ ਕੇ ਨਗਾਰੇ ਤੇ ਚੋਟ ਲਾ ਦਿੱਤੀ ਹੈ।
ਲਾਲ ਕਿਲੇ ਦੇ ਗੇਟ ਤੇ ਆ ਕੇ ਉਹ ਚੜ੍ਹਤ ਸਿੰਘ ਸੁਕਰਚੱਕੀਏ ਹੋਰਾਂ ਨੂੰ, ਜੱਸਾ ਸਿੰਘ ਰਾਮਗੜ੍ਹੀਏ ਹੋਰਾਂ ਨੇ ਲਾਇਆ ਜੈਕਾਰਾ, ਸਿੰਘੋ ਡਰਨ ਦੀ ਲੋੜ ਨਹੀਂ, ਅਸੀਂ ਪਹੁੰਚ ਗਏ, ਪਹੁੰਚ ਗਏ ਹਾਂ, ਤੁਹਾਡੇ ਭਰਾ ਤੁਹਾਡੀਆਂ ਮਿਸਲਾਂ ਪਹੁੰਚ ਗਈਆਂ। ਉਹ ਜਿਹੜੇ ਅੰਦਰ ਸਿੰਘ ਸੀ ਸੁਚੇਤ ਹੋ ਗਏ। ਜਦੋਂ ਸੁਚੇਤ ਹੋ ਗਏ, ਮਿਆਨਾਂ ਦੇ ਵਿੱਚੋਂ ਤਲਵਾਰਾਂ ਕੱਢੀਆਂ ਤੇ ਦੁਸ਼ਮਣ ਦੇ ਉੱਪਰ ਭਾਰੂ ਪੈ ਗਏ। ਆਪਣਿਆਂ ਦਾ ਤੇ ਇਸ਼ਾਰਾ ਹੀ ਕਾਫੀ ਹੈ, ਆਪਣਿਆਂ ਦਾ ਤੇ ਜੈਕਾਰਾ ਹੀ ਕਾਫੀ ਹੈ। ਸਿੰਘੋ ਜੁੜੋ। ਜੁੜਾਂਗੇ ਕਿਵੇਂ? ਅੰਮ੍ਰਿਤ ਸੰਚਾਰ ਕਰਾਵਾਂਗੇ, ਨਗਰਾਂ ਦੇ ਵਿੱਚ ਕਥਾ ਕੀਰਤਨ ਦੇ ਕੈਂਪ ਲਵਾਵਾਂਗੇ। ਜਾਂਦੇ ਆਂ, ਦੇਖਦੇ ਆਂ ਜਦੋਂ ਆਪਣੇ ਘਰਾਂ 'ਚ ਵਿਆਹ ਸ਼ਾਦੀਆਂ ਹੁੰਦੀਆਂ ਨੇ ਜਾਂ ਕਿਸੇ ਦਾ ਜਨਮ ਦਿਨ ਹੁੰਦਾ, ਡੀਜੇ ਤੇ ਨੱਚਦੇ ਨੇ, ਉਹ ਨੋਟ ਸੁੱਟੀ ਜਾਂਦੇ ਨੇ, ਸਭ ਨੋਟ ਸੁੱਟੀ ਜਾਂਦੇ ਨੇ। ਕਈ ਕਿਰਾਇਆ ਵੀ ਮੁਕਾ ਕੇ ਖੜ੍ਹਦੇ ਨੇ, ਸ਼ਰਾਬਾਂ ਪੀ ਪੀ ਕੇ ਕਿਰਾਇਆ ਵੀ ਮੁਕਾ ਕੇ ਖੜ੍ਹਦੇ ਨੇ। ਅੱਜ ਆਪਾਂ ਦੇਖੋ ਗੁਰਮਤਿ ਦੇ ਵੱਲੋਂ ਕਿੰਨੇ ਪਛੜੇ ਹੋਏ ਆ। ਜਿਨ੍ਹਾਂ ਨੂੰ ਅਸੀਂ ਨੇ ਆਰਥਿਕ ਹਾਲਾਤਾਂ ਦੇ ਵਿੱਚੋਂ, ਮਾੜੇ ਹਾਲਾਤਾਂ ਚੋਂ ਕੱਢਣਾ ਸੀ, ਗ੍ਰੰਥੀ ਸਿੰਘ ਸਾਹਿਬਾਨਾਂ ਨੂੰ, ਕਥਾਵਾਚਕ ਕੀਰਤਨੀਆਂ ਨੂੰ ਕੱਢਣਾ ਸੀ, ਜਿਨ੍ਹਾਂ ਨੇ ਸਾਡੀ ਕੌਮ ਦੇ ਵਿੱਚ ਅਨੇਕਾਂ ਕਥਾਵਾਚਕ ਕੀਰਤਨੀਏ, ਚੰਗੇ ਗੁਰਮਤਿ ਸਿਧਾਂਤ ਵਾਲੇ ਸਿੰਘ ਪੈਦਾ ਕਰਨੇ ਸੀ, ਉਹਨਾਂ ਨੂੰ ਅੱਜ ਆਰਥਿਕ ਹਾਲਾਤਾਂ ਦੇ ਵਿੱਚੋਂ, ਅਜਿਹਿਆਂ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ। ਕਈਆਂ ਦੇ ਘਰਾਂ ਦੀਆਂ ਛੱਤਾਂ ਵੀ ਆਹ ਮੀਂਹ ਦੇ ਵਿੱਚ ਜਦੋਂ ਚੋਈਆਂ ਨੇ ਨਾ, ਇੰਨਾ ਜ਼ਿਆਦਾ ਬੁਰੇ ਹਾਲ ਸਨ। ਅਸੀਂ ਨੇ ਤਾਂ ਘਰਾਂ 'ਚ ਜਾ ਕੇ ਦੇਖਿਆ, ਕਈਆਂ ਦੇ ਘਰ ਰੁੜ੍ਹ ਗਏ ਹੜ੍ਹਾਂ ਦੇ ਵਿੱਚ, ਉਹਨਾਂ ਦੀ ਮਦਦ ਦੇ ਲਈ ਕੋਈ ਨਹੀਂ ਪਹੁੰਚਿਆ। ਪਰ ਮਦਦ ਲਈ ਕਿਹਨਾਂ ਦੇ ਲਈ ਪਹੁੰਚੇ ਬਹੁਤੇ ਲੋਕ? ਉਹਨਾਂ ਦੀ ਮਦਦ ਦੇ ਲਈ ਜਿਨ੍ਹਾਂ ਨੇ ਇੱਕ ਲੱਚਰ ਗੀਤਾਂ ਨੂੰ ਜ਼ਿਆਦੇ ਪ੍ਰਮੋਟ ਕੀਤਾ ਹੋਇਆ। ਧਿਆਨ ਦੇਣ ਦੀ ਲੋੜ ਆ ਗੁਰਸਿੱਖੋ, ਸਾਰਿਆਂ ਦੇ ਘਰਾਂ ਦੇ ਵਿੱਚ ਪੈਸਾ ਤੇ ਕਿਸਾਨ ਤੇ ਮਜ਼ਦੂਰ ਨੇ ਜਿਹੜੇ, ਉਹਨਾਂ ਦੇ ਘਰਾਂ ਦੇ ਵਿੱਚੋਂ ਪੈਸਾ ਜਾਂਦਾ ਸਭ ਨੂੰ। ਤੁਸੀਂ ਚੌਕੀਦਾਰ ਤੋਂ ਲੈ ਕਰਕੇ ਰਾਸ਼ਟਰਪਤੀ ਤੱਕ, ਭਾਵੇਂ ਕੋਈ ਕਲਾਕਾਰ ਆ, ਭਾਵੇਂ ਕੋਈ ਪੁੱਛਾ ਦੇਣ ਵਾਲਾ ਬਾਬਾ ਕੋਈ ਆ ਜਿਹੜਾ ਗੱਡੀ ਤੇ ਚੜ੍ਹਿਆ ਫਿਰਦਾ, ਸਾਰੇ ਤੁਹਾਡੀ ਕਮਾਈ ਤੋਂ ਚੱਲ ਰਹੇ ਨੇ। ਪਰ ਫਰਕ ਇੱਥੇ ਹੈ, ਜਿਹੜੇ ਗੁਰਮਤਿ ਸਿਧਾਂਤ ਦੇ ਕੇਂਦਰ ਨੂੰ ਸਥਾਪਿਤ ਕਰਨਾ ਚਾਹੁੰਦੇ ਨੇ, ਉੱਥੇ ਅਸੀਂ ਖਰਚਾ ਨਹੀਂ ਕਰ ਰਹੇ। ਅਸੀਂ ਆਪਣੇ ਰਾਗੀਆਂ ਨੂੰ, ਕਥਾਵਾਚਕ ਕੀਰਤਨੀਆਂ ਨੂੰ, ਉਹਨਾਂ ਦੇ ਉੱਪਰ ਦੀ ਨੋਟ ਉਹਨਾਂ ਦੇ ਉੱਪਰ ਦੀ ਵਾਰਿਆ ਕਰੀਏ, ਕਿਉਂਕਿ ਉਹ ਸਾਡੇ ਗੁਰਮਤਿ ਸਿਧਾਂਤ ਨੂੰ ਪੈਦਾ ਕਰਦੇ ਨੇ। ਜੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਅੰਮ੍ਰਿਤ ਦੇ ਧਾਰਨੀ ਹੋ ਕੇ ਗੁਰਬਾਣੀ ਨਾ ਪੜ੍ਹੀ ਨਾ, ਸਾਡੇ ਇੱਥੇ ਬਹੁਤੇ ਸਰੋਤਾਂ ਦੇ ਤਾਂ ਪ੍ਰਵਾਸੀਆਂ ਦੇ ਕਬਜ਼ੇ ਹੋ ਚੁੱਕੇ ਨੇ। ਤੁਸੀਂ ਦੇਖੋ ਵੱਡੇ ਵੱਡੇ